ਇੱਕ ਹੈ ਤੇ ਮੈਚ ਬਹੁਤ ਜ਼ਿਆਦਾ ਹੁੰਦੇ ਨੇ, ਅਲੱਗ-ਅਲੱਗ ਤਰ੍ਹਾਂ ਦੇ ਲੋਕਾਂ ਦੇ ਤੁਹਾਨੂੰ ਫੋਨ ਆਉਂਦੇ ਹੋਣਗੇ, ਫਿਰ ਉਹਨਾਂ ਦਿਨਾਂ ਨੂੰ ਕਿਵੇਂ ਮੈਨੇਜ ਕਰਦੇ ਹੋ?
ਕਬੱਡੀ में ਮੈਨੂੰ ਲੱਗਦਾ ਨਹੀਂ ਬਾਈ ਕਿਸੇ ਦਾ ਉਹ ਹੋਇਆ ਹੈ, ਕਿਸੇ ਵਿਗਾੜੇ ਪੈ ਗਿਆ ਬਾਈ, ਸਾਰੀ ਕਬੱਡੀ में ਵਿਗਾੜ ਪੈ ਗਿਆ। ਬਿਲਕੁਲ। आज ਰੌਲਾ ਚੱਲ ਰਿਹਾ, ਕੱਲ ਨੂੰ ਬਈ ਇਕੱਠੇ ਖੇਡਦੇ ਮਿਲ ਜਾ, ਪ੍ਰਮੋਟਰਾਂ ਦਾ ਵੀ ਹੋਏ, ਪਲੇਅਰਾਂ ਦਾ ਵੀ। आज ग्राउंड में ਲੜੇ हैं प्लेयर, ਕੱਲ ਨੂੰ ਮਾਨਾ ਅਗਲੇ ਟੂਰਨਾਮੈਂਟ में ਫਿਰ ਇਕੱਠੇ ਖੇਲਦੇ ਮਿਲ ਜਾ, ਜੋ ਪਲੇਅਰ ਲੜਨ ਲੱਗ ਰਹੇ हैं। तो मैं बोला भाई ਅਗਰ ਤੁਸੀਂ, ਮੈਂ ਪਰਲੀ ਫੈਡਰੇਸ਼ਨ में ਖੇਡੂੰਗਾ ਤਾਂ ਤੁਸੀਂ ਕੀ ਕਰੋਗੇ? ਨੂੰ ਬੈਨ ਕਰਾਂਗੇ, ਅਸੀਂ ਖੇਡਣ ਨਹੀਂ ਦੇਣਾ। ਜਿੱਦਾਂ ਕੈਨੇਡਾ ਬੈਨ ਕਰੇ ਹੈ, ਇਦਾਂ ਹੀ ਬੈਨ ਕਰਾਂਗੇ। ਮੈਂ ਪੱਕੀ ਗੱਲ ਹੈਗੀ? ਨਾ, ਹਾਂ, ਪੱਕੀ ਗੱਲ ਹੈਗੀ। ਵੀਜ਼ਾ तो ਸਾਰੇ ਹਰੇਕ ਪਲੇਅਰ का ਲੱਗ ਰਿਹਾ ਵੀਜ਼ਾ। ਵੀਜ਼ਾ ਲਵਾਇਆ, ਫਿਰ ਵੀਜ਼ਾ ਕੇ ਮੇਰਾ ਫ੍ਰੀ में ਲਵਾਇਆ? ਮੇਰੀ ਗੇਮ ਥੀ, ਮੇਰੀ ਪਰਫਾਰਮੈਂਸ ਥੀ, ਤਾਂ ਹੀ ਤਾਂ ਲਵਾਇਆ ਕਿ ਮੇਰੇ ਘਰੇ ਬੈਠੇ ਵੀਜ਼ਾ ਥੋੜੀ ਲਵਾਇਆ।
ਬਿਲਕੁਲ ਜੀ।
ਚੜ੍ਹਦੇ ਸੂਰਜ ਨੂੰ ਸਲਾਮ ਹੈਗੇ ਸਾਰੇ, ਕੋਈ ਨਹੀਂ, ਬਾਅਦ में ਕੋਈ ਨਹੀਂ ਪੁੱਛਦਾ। ਇਹ ਬੇਰੀ ਵਾਲੇ ਇਦਾਂ ਪੁੱਛਣ ਵਾਲੇ ਸੀ, ਇਹਨੂੰ ਕਹੇ ਬਈ ਅਸੀਂ ਛੱਡਦੇ ਨਹੀਂ। ਪਾਲਾ, ਖੁਸ਼ੀ, ਪਾਲੀ, ਫਤਿਹਗੜ੍ਹ, ਛੰਨਾ, ਕਿੰਨੇ ਪਲੇਅਰ ਦੱਸਾਂ ਜੋ ਛੱਡੇ ਹੋਏ ਦੂਜੀ ਫੈਡਰੇਸ਼ਨ में ਹੈਗੇ। ਆਪਾਂ ਕਿਸੇ ਦੇ ਸਿਰ ਤੇ ਨਹੀਂ ਹੈਗੇ, ਆਪਾਂ ਹੈਗੇ ਆਪਣੇ ਮਾਂ ਪਿਓ ਦੇ ਸਿਰ ਦੇ, ਉੱਪਰ ਵਾਲੇ ਦੇ ਸਿਰ ਤੇ। ਨਾ ਤਾਂ ਮੈਂ ਜਦੋਂ ਮਾੜਾ ਸੀ ਉਦੋਂ ਮੈਨੂੰ ਕੋਈ ਬੰਦਾ ਨਹੀਂ ਆਇਆ ਬਾਈ ਘੀ ਖਾ ਤੂੰ, दूध पियो भाई, प्रैक्टिस ਕਰ ਬਾਈ, ਤੈਨੂੰ ਤਗੜਾ ਕਰਾਂਗੇ। ਬਹੁਤ ਤਗੜਾ ਜੱਫੀ ਲੱਗ ਗਿਆ ਮੈਨੂੰ। ਮੈਂ ਉਸ ਦਿਨ ਤੋਂ ਬਾਅਦ उसका फैन ਹੋ ਗਿਆ।
ਜਾਦੂਗਰ ਦਾ ਬਹੁਤ ਸੀ।
हाँ, मैं उस दिन ਤੋਂ ਬਾਅਦ उसका फैन ਹੋ ਗਿਆ ਭਾਈ, ਬੰਦਾ ਭਾਈ ਕਲਾਕਾਰ ਹੀ ਹੈ।
ਬਿਲਕੁਲ ਜੀ, ਬਿਲਕੁਲ।
ਮੈਨੂੰ ਉੜੇ ਬਹੁਤ ਖੁਸ਼ੀ ਹੋਈ ਥੀ ਭਾਈ, 11,000 ਰੁਪਏ ਮਿਲੇ, ਉੜੇ ਬਹੁਤ ਹੌਸਲਾ ਹੋਇਆ ਥਾ ਭਾਈ।
ਵੈਸੇ ਤੁਹਾਡੇ ਚਾਹਣ ਵਾਲੇ ਬਹੁਤ ਸਾਰੇ ਲੋਕ ਜਾਣਨਾ ਚਾਹੁੰਦੇ ਨੇ, ਸ਼ੀਲੂ ਦੀ ਖੁਰਾਕ ਕੀ ਹੈ? ਸਾਰੀ ਦੁਨੀਆ 'ਚ ਸ਼ੀਲੂ ਦਾ ਸਿੱਕਾ ਚੱਲਦਾ ਹੈ, ਫਿਰ ਮਾਂ-ਬਾਪ ਦਾ ਲਵਾ ਦਿਓ ਗੇੜਾ ਕਿਤੇ।
ਜ਼ਰੂਰ।
ਦਿਖਾ ਦਿਓ ਦੁਨੀਆ, ਚੜ੍ਹਾ ਦਿਓ ਜਹਾਜ਼।
ਜ਼ਰੂਰ, ਜ਼ਰੂਰ, ਬਹੁਤ।
ਤੇ ਉਹਨਾਂ ਦੀ ਪਕੜ ਦੇ ਵਿੱਚ ਇਹ ਗੱਲ ਨਹੀਂ ਆਈ ਵੀ ਜਿੰਨਾ ਚਿਰ ਕੋਈ ਬੰਦਾ ਨੰਬਰ ਲੈਂਦਾ ਹੈ, ਓਨਾ ਚਿਰ ਦੁਨੀਆ ਉਹਨੂੰ ਸਲਾਮਾਂ ਕਰਦੀ ਹੈ।
ਇੱਕ ਕੰਮ ਕਰ ਲਓ, ਜੋ ਕਲੱਬ ਖੇਡਦਾ ਹੋ ਨਾ, ਉਸਨੇ ਛੱਡ ਕੇ ਦੂਜੀ ਕਲੱਬ में ਖੇਡ ਕੇ ਦੇਖ ਲਓ, ਆਪੇ ਪਤਾ ਲੱਗ ਜਾਏ ਭਾਈ ਪੁੱਤ ਹੈਗਾ ਕਿ ਨਹੀਂ ਹੈਗਾ ਪੁੱਤ।
ਬਿਲਕੁਲ ਜੀ।
ਠੀਕ ਹੈ, ਬਾਕੀ ਪ੍ਰਮੋਟਰ ਸਾਰੇ ਪੁੱਤ ਪੁੱਤ ਕਰਦੇ, ਕਹਿੰਦੇ ਵੀ ਤੂੰ ਸਾਡਾ ਪੁੱਤ ਹੈਗਾ, ਮੇਰੇ ਪੁੱਤਾਂ ਵਰਗਾ ਪੁੱਤ, ਕੋਈ ਮੁੱਦਾ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸਤਪਾਲ ਖਡਿਆਲ, ਪੰਜਾਬ ਵਾਰੀਅਰ ਚੈਨਲ ਤੇ ਤੁਹਾਡਾ ਸਵਾਗਤ ਕਰਦਾ। ਖੇਡ ਜਿਹਦੀ ਨੇ ਲੋਕ ਦੀਵਾਨੇ ਕੀਤੇ ਨੇ, ਫੜ ਫੜ ਚੰਗੇ ਰੇਡਰ ਜਿਹਨੇ ਸੀਤੇ ਨੇ, ਦੁਨੀਆ ਦੇ ਵਿੱਚ ਜਿਹਦੀ ਖੇਡ ਦਾ ਅੱਜ ਕਹਿੰਦੇ ਨਜ਼ਾਰਾ ਏ, ਉਹ ਬਾਹੂ ਅਕਬਰਪੁਰ ਦਾ ਸ਼ੀਲੂ ਬੁਲਾਰਾ ਏ, ਉਹ ਬਾਹੂ ਅਕਬਰਪੁਰ ਦਾ ਸ਼ੀਲੂ ਬੁਲਾਰਾ ਏ। ਸ਼ੀਲੂ ਇਸ ਸਾਲ ਟੋਰਾਂਟੋ ਦੇ ਕੱਪ ਦਾ ਬੈਸਟ ਸਟਾਪਰ ਰਿਹਾ ਹੈ। ਪਿਛਲੇ ਕਈ ਸਾਲਾਂ ਤੋਂ ਤੁਸੀਂ ਉਹਦੀ ਖੇਡ ਦਾ ਜਿਹੜਾ ਮਿਜ਼ਾਜ ਤੱਕ ਰਹੇ ਹੋਗੇ।